ਇੱਕ ਪੰਡਤ ਸੀਗਾ। ਹੂੰ ਉਹ ਭਾਈ ਹੁਣ ਤੈਨੂੰ ਪਤਾ ਵੀ ਗਰੀਬੀ ਆ ਜਾਂਦੀ ਆ ਇਨਸਾਨ ਤੇ, ਹਰ ਇੱਕ ਤੇ ਆਉਂਦੀ ਰਹਿੰਦੀ ਹੈ। ਉਹ ਭਾਈ ਕਿਸੇ ਰਾਜੇ ਦੇ ਜਾਣ ਲੱਗ ਜਾਂਦਾ ਸੀ, ਮੂਹਰੋਂ ਉੱਥੇ ਸੀਗੀ ਬਰ- ਬਰਮੀ ਸੱਪ ਦੀ, ਸਮਝਿਆ? ਉੱਥੇ ਜਾ ਕੇ ਉਹ ਤਾਂ ਲੇਟਣ ਲੱਗ ਗਿਆ। ਉਹ ਸੱਪ ਕਹਿੰਦਾ, ਮੈਂ ਤਾਂ ਅੱਗੇ ਹੀ ਆਹ ਢਿੱਡ ਘਸਾਈ ਫਿਰਦਾ, ਮੇਰੇ ਇੱਥੋਂ ਨਾ ਤੂੰ ਲੂਲੇ ਲੇਟ, ਤੈਨੂੰ ਮੈਂ ਇੱਕ ਚੀਜ਼ ਦੱਸ ਦਿੰਦਾ। ਕਹਿੰਦਾ ਦੱਸ। ਕਹਿੰਦਾ ਐਂ ਕਰ, ਤੂੰ ਫਲਾਨੇ ਰਾਜੇ ਦੇ ਵਗ ਜਾ, ਉਹਨੂੰ ਐਂ ਕਹਿ ਦੀਂ ਵੀ ਫਲਾਨੇ ਦਿਨ ਨੂੰ ਤੇਰੇ ਅੱਗ ਲੱਗੂਗੀ। ਭਾਈ ਉੱਥੇ ਜਾ ਵੜਿਆ ਪੰਡਤ। ਜਦੋਂ ਜਾ ਵੜਿਆ ਤਾਂ ਉਹਨੇ ਹੁਣ ਰਾਜੇ ਨੇ ਅੰਦਰ ਕਰ ਲਿਆ, ਤੈਨੂੰ ਪਤਾ ਹੀ ਹੈ ਵੀ ਜਦੋਂ ਫੇਰ ਹੀ ਜਾਣ ਦਿੰਦਾ ਉਹ, ਉਹਨੇ ਘੇਰ ਲਿਆ। ਜਦੋਂ ਭਾਈ ਉਹੀ ਗੱਲ ਅੱਗ ਲੱਗ ਗਈ ਸਾਰੇ, ਕਿਉਂ ਜਾਬਤਾ ਦਾ ਕਰਿਆ ਵੇ ਨਾ, ਪਹਿਲਾਂ ਦੱਸਿਆ ਹੋਇਆ ਸੀ। ਜਦੋਂ ਭਾਈ ਅੱਗ ਲੱਗ ਗਈ, ਬੁਝਾ ਲਈ ਥਾਂ ਥਾਂ ਤੋਂ, ਉਹਨੂੰ ਮੋਹਰਾਂ ਦੇ ਕੇ ਤੋਰਤਾ ਪੰਡਤ ਨੂੰ, ਲੈ ਕੇ ਆ ਗਿਆ। ਹੁਣ ਉੱਥੋਂ ਅੱਗ ਆਈ ਚੋਂ ਆਇਆ ਸੀ, ਉਹਨੇ ਪਤੰਦਰ ਨੇ ਝੱਫੇ ਚੱਕ ਲਏ, ਸੱਪ ਦੇ ਅੱਗ ਲਾਤੀ ਮੂਹਰੇ, ਬਰਮੀ ਦੇ ਅੱਗ ਅੱਗ ਲਾ ਗਿਆ, ਲੈ ਕੇ ਭੱਜ ਗਿਆ। ਫੇਰ ਫੇਰ ਭਾਈ ਥੋੜੇ ਚਿਰ ਬਾਅਦ ਫੇਰ ਆ ਗਿਆ। ਕਿਉਂ ਕਿੱਥੇ ਖੜਦੀ ਆ ਮਾਇਆ? ਫੇਰ ਫੇਰ ਸੱਪ ਨੂੰ ਕਹਿੰਦਾ, ਤੂੰ ਮੇਰੇ ਮਾਰਦਾ ਡੰਗ ਐ ਨਾ ਕਰ। ਕਹਿੰਦਾ ਮੈਂ ਤੇਰੇ ਡੰਗ ਨਹੀਂ ਮਾਰ ਸਕਦਾ, ਮੈਂ ਤਾਂ ਬ੍ਰਹਮ ਹੱਤਿਆ ਅੱਗੇ ਹੋਈ ਵੀ ਆ, ਢਿੱਡ ਘਸਾ ਕੇ ਤੁਰਿਆ ਫਿਰਦਾ, ਮੈਂ ਨੀ ਤੈਨੂੰ ਮਾਰ ਨਹੀਂ ਸਕਦਾ। ਤੇ ਕਹਿੰਦਾ ਐ ਕਰ, ਮੈਂ ਤੈਨੂੰ ਹੋਰ ਦਿੰਦਾ ਇੱਕ ਚੀਜ਼। ਕਹਿੰਦਾ ਦੱਸ। ਕਹਿੰਦਾ ਵੀ ਰਾਜੇ ਨੂੰ ਕਹਿ ਦੀਂ ਫਲਾਨੇ ਦਿਨ ਨੂੰ ਤੇਰਾ ਦਰਵਾਜ਼ਾ ਡਿੱਗੂਗਾ। ਭਾਈ ਉਹ ਉਵੇਂ ਜੁੱਕੂ ਫੇਰ ਦੱਸਤਾ ਉਹਨੇ ਜਾ ਕੇ। ਜਦੋਂ ਉਹਨੇ ਦੱਸਿਆ ਤਾਂ ਭਾਈ ਉਹੀ ਗੱਲ, ਫੇਰ ਦਰਵਾਜ਼ਾ ਡਿੱਗ ਪਿਆ ਤੇ ਫੇਰ ਉਹਨੂੰ ਪੰਡਤ ਨੂੰ ਭੇਜਤਾ। ਫੇਰ ਆ ਗਿਆ। ਜਦੋਂ ਫੇਰ ਮੁੱਕ ਗਈਆਂ ਮੋਹਰਾਂ ਭਾਈ, ਫੇਰ ਉੱਥੇ ਜਾ ਆ ਕੇ ਲੇਟਣ ਲੱਗ ਗਿਆ। ਕਹਿੰਦਾ ਮੈਨੂੰ ਤਾਂ ਮਾਰ ਦੇ ਯਾਰ, ਮੈਂ ਤਾਂ ਬੜਾ ਔਖਾ। ਕਹਿੰਦਾ ਮੈਂ ਮਾਰ ਨਹੀਂ ਸਕਦਾ ਤੈਨੂੰ, ਇੱਕ ਵਾਰੀ ਕਹਤਾ, ਦੋ ਵਾਰੀ ਕਹਤਾ, ਠੀਕ ਹੈ ਨਾ? ਕਹਿੰਦਾ ਫਿਰ ਐਂ ਕਰੀਂ, ਐਂ ਦੱਸ ਦੀਂ ਵੀ ਜਾ ਕੇ ਜਿੰਨੇ ਵੀ ਤੇਰੇ ਬੰਦੇ ਖੜੇ ਹੋਣਗੇ ਥਾਂ ਥਾਂ ਤੋਂ ਆਪ ਵੀ ਕਹਿੰਦਾ ਡੰਗੋ ਡੰਗੀ ਹੋ ਪੈਣਗੇ, ਲੜ ਪੈਣਗੇ, ਕਹਿੰਦਾ ਜਾਬਤਾ ਕਰ ਲਈ ਆਪਦਾ। ਉਹੀ ਗੱਲ ਭਾਈ, ਹੁਣ ਤੈਨੂੰ ਪਤਾ ਵੀ ਜੇ ਪਹਿਲਾਂ ਦੱਸਤਾ ਉਹਨਾਂ ਨੇ ਸਾਰਾ ਆਪਦਾ ਜਾਬਤਾ ਦਾ ਕਰ ਲਿਆ, ਜਿੱਥੇ ਦੋ ਖੜਿਆ ਉਹੀ ਟੱਕਰ ਪਏ, ਸਮਝਿਆ? ਉਹ ਉਹ ਵੀ ਫੇਰ ਫੇਰ ਉਹਨੂੰ ਇਨਾਮ ਮਿਲ ਗਿਆ ਭਾਈ। ਉਹ ਇਨਾਮ ਮਿਲ ਗਿਆ ਤਾਂ ਫਿਰ ਹੁਣ ਉਹ ਫੇਰ ਲੈ ਕੇ ਆ ਵਗ ਗਿਆ। ਡੰਗੋ ਡਾਂਗਾਂ ਡੂੰਗਾ ਮਾਰ ਕੇ ਉਹਦੀ ਖ- ਖੱਡ 'ਚ ਫੇਰ ਵਗ ਗਿਆ। ਉਹ ਸੱਪ ਨੂੰ ਤਾਂ ਪਤਾ ਹੀ ਸੀਗਾ ਵੀ ਮਾਰ ਲੈਣ ਦੇ। ਵੀ ਭਾਈ ਚੌਥੀ ਵਾਰ ਜਦੋਂ ਉਹਨੂੰ ਦੱਸਿਆ ਵੀ ਅੱਜ ਤੇਰੇ ਸ਼ਹਿਰ 'ਚ, ਕਹਿੰਦਾ ਇੱਥੇ ਉਹ ਬੱਕਰੇ ਵੱਢ ਜਾਣਗੇ ਤੇਰੀ ਜੇਲ੍ਹ 'ਚ, ਤੈਨੂੰ ਇੰਨੀ ਖੁਸ਼ੀ ਹੋ ਜੂ। ਉਹਦੇ ਮੁੰਡਾ ਹੋ ਗਿਆ ਭਾਈ ਰਾਜੇ ਦੇ, ਖੁਸ਼ੀ ਹੋ ਗਈ ਉਹਨੂੰ ਪੂਰੀ। ਪੰਡਤ ਨੂੰ ਬਹੁਤ ਇਨਾਮ ਦਿੱਤਾ। ਪੰਡਤ ਨੂੰ ਪੰਡਤ ਨੇ ਭਾਈ ਕੀ ਕਰਿਆ, ਵਧੀਆ ਤਾਂ ਮਖਿਆਲ ਲੈ ਗਿਆ ਕਿੰਨਾ ਤਾਂ, ਉਹ ਦੁੱਧ ਲੈ ਗਿਆ, ਪੀ ਪੀਕ ਤਾਂ ਉੱਥੇ ਸੀਗੀ ਹੀ ਦਿੱਤਾ, ਤੇ ਉਹਨੂੰ ਭਾਈ ਸੱਪ ਦੇ ਉਹਦੇ ਮੂਹਰੇ ਧਰਤਾ ਜਾ ਕੇ ਸਾਰਾ ਕੁਛ। ਕਹਿੰਦਾ ਆਹ ਲੈ ਲੈ, ਕਿਉਂ ਜਿਹੇ ਜਿਹੇ ਰਹਾ ਔ ਚਾਹੁੰਦਾ ਸੀ ਉਹੇ ਜਿਹੇ 'ਚ ਹੋ ਗਿਆ। ਜੋ ਭਾਈ ਉਹਦੇ ਮੂਹਰੇ ਧਰਤਾ, ਸੱਪ ਕਹਿੰਦਾ ਸਾਰੀ ਉਹਨਾਂ ਦੀ ਮਾਇਆ ਧਰਤੀ ਜਿਹੜੀ ਸੀ ਉਹਦੇ ਕੋਲ, ਉਹਦੇ ਉਦੋਂ ਉਦੋਂ ਵੱਧ ਸੀ, ਆਹ ਛਕ ਲੈ ਤੇਰੀ ਆ। ਕਹਿੰਦਾ ਨਾ, ਮੈਂ ਨਹੀਂ ਚੱਕਦਾ, ਬਸ ਇੰਨਾ ਤੈਨੂੰ ਦੇਤਾ ਜਿਹੜਾ ਕੁਛ ਦਿੱਤਾ। ਆਹ ਕਹਾਣੀ ਆ।